ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਅੱਜ ਅਸੀਂ ਬਣਾਉਣ ਲੱਗੇ ਹਾਂ ਪੀਜ਼ਾ ਤੇ ਬੱਚੇ ਕਾਫੀ ਦਿਨਾਂ ਦੇ ਕਹਿਣ ਡਏ ਕਿ ਮੰਮਾ ਪੀਜ਼ਾ ਬਣਾਓ, ਤੇ ਅਸੀਂ ਸਿੰਪਲ ਜਿਹੇ ਤਰੀਕੇ ਨਾਲ ਬਣਾਵਾਂਗੇ ਅੱਜ ਪੀਜ਼ਾ। ਤੇ ਬਸ ਸਬਜ਼ੀਆਂ ਆਪਾਂ ਚੀਰ ਲਾਂਗੇ ਪਹਿਲਾਂ, ਤੇ ਇੱਕ ਟਮਾਟਰ, ਇੱਕ ਸ਼ਿਮਲਾ ਮਿਰਚ ਤੇ ਇੱਕ ਆਪਾਂ ਪਿਆਜ਼ ਲੈ ਲਿਆ ਤੇ ਉਹ ਆਪਾਂ ਚੀਰਦੀ ਪਈ ਮੈਂ ਹੁਣ। ਤੇ ਪਹਿਲਾਂ ਆਪਾਂ ਸਾਰਾ ਸਮਾਨ ਤਿਆਰ ਕਰ ਲਾਂਗੇ ਤੇ ਫਿਰ ਆਪਾਂ ਬਣਾਵਾਂਗੇ ਪੀਜ਼ਾ। ਤੇ ਸ਼ਿਮਲਾ ਮਿਰਚ ਮੈਂ ਚੀਰ ਲਈ ਆ, ਟਮਾਟਰ ਵੀ ਇੱਕ ਆਪਾਂ ਚੀਰ ਲਿਆ ਵਾ ਛੋਟੇ ਛੋਟੇ ਟੁਕੜੇ ਕਰਕੇ, ਤੇ ਇੱਕ ਆਪਾਂ ਚੀਰ ਲਾਂਗੇ ਪਿਆਜ਼। ਤੇ ਬੱਚੇ ਨਾ ਕਾਫੀ ਦਿਨਾਂ ਦੇ ਕਹਿਣ ਦੇ ਸੀ ਕਿ ਮੰਮਾ ਪੀਜ਼ਾ ਬਣਾਓ, ਤੇ ਵੈਸੇ ਮੈਂ ਕਦੇ ਬਣਾਇਆ ਨਹੀਂ ਹੈਗਾ, ਪਹਿਲੀ ਵਾਰ ਟਰਾਈ ਕਰਨਾ ਅੱਜ, ਤੇ ਵੇਖਦੇ ਕਿਸ ਤਰ੍ਹਾਂ ਦਾ ਬਣਦਾ ਵਾ। ਲਓ ਜੀ, ਸਮਾਨ ਆਪਾਂ ਸਾਰਾ ਤਿਆਰ ਕਰ ਲੈਂਦੇ ਪਹਿਲਾਂ, ਕਿਉਂਕਿ ਫਿਰ ਛੇਤੀ ਹੋ ਜਾਂਦੀ ਆ। ਤੇ ਫਿਰ ਆਪਾਂ ਜਾਂਦੇ ਰਸੋਈ 'ਚ। ਲਓ ਜੀ, ਸਬਜ਼ੀਆਂ ਆਪਣੀਆਂ ਹੋ ਗਈਆਂ ਤਿਆਰ। ਇਹਦੇ ਵਿੱਚ ਚਾਹੇ ਤੁਸੀਂ ਗਾਜਰ ਵੀ ਪਾ ਸਕਦੇ ਹੋ, ਤੁਹਾਡੀ ਮਰਜ਼ੀ, ਜੋ ਤੁਸੀਂ ਤੁਹਾਨੂੰ ਮਨਪਸੰਦ ਹੋਏ ਤੁਸੀਂ ਉਹੀ ਪਾ ਸਕਦੇ ਹੋ, ਠੀਕ ਹੈ। ਤੇ ਇੱਥੇ ਮੈਂ ਰੱਖਿਆ ਸੀ ਪਹਿਲਾਂ ਪਤੀਲਾ, ਤੇ ਇਹ ਨਾ ਹੈਗਾ ਇਹ ਲੂਣ, ਇਹਦੇ ਵਿੱਚ ਮੈਂ ਪਹਿਲਾਂ ਵੀ ਬਣਾਇਆ ਵਾ ਕੇਕ ਬਣਾਇਆ ਸੀ ਮੈਂ ਦੋ ਤਿੰਨ ਵਾਰੀ, ਤੇ ਇਹ ਉਹੀ ਲੂਣ ਆਪਣਾ ਸੜਿਆ ਪਿਆ ਵਾ। ਤਾਂ ਆਪਾਂ ਲੂਣ ਨਾਲ ਹੀ ਬਣਾਵਾਂਗੇ ਕੇਕ ਆਪਣਾ ਪੀਜ਼ਾ। ਤੇ ਪਰ ਨਾ ਪਤੀਲੇ ਵਿੱਚ ਨਾ ਕੋਈ ਭਾਂਡਾ ਨਹੀਂ ਆਉਣ ਡਿਆ, ਪਲੇਟ ਮਤਲਬ ਆਉਂਦੀ ਨਹੀਂ ਪਈ, ਇਸ ਕਰਕੇ ਫਿਰ ਮੈਂ ਦੁਬਾਰਾ ਕੜਾਹੀ ਵਿੱਚ ਪਾਇਆ। ਤੇ ਕੜਾਹੀ ਵਿੱਚ ਇਹ ਆਰਾਮ ਨਾਲ ਕੋਈ ਵੀ ਪਲੇਟ, ਥਾਲੀ ਕੁਛ ਵੀ ਵਿੱਚ ਆ ਜਾਏਗਾ, ਠੀਕ ਹੈ। ਇਹ ਆਪਾਂ ਪੀਜ਼ਾ ਬੇਸ ਮਤਲਬ ਬਜ਼ਾਰੀ ਲਿਆਂਦੇ, ਘਰ ਨਹੀਂ ਬਣਾਈ ਹੈਗੀ, ਉਹ ਵੀ ਆਪਾਂ ਕਿਸੇ ਦਿਨ ਟਰਾਈ ਕਰਾਂਗੇ। ਤੇ ਇਹ ਆਪਾਂ ਬਾਜ਼ਾਰੋਂ ਹੀ ਲਿਆਂਦਾ ਸਾਰਾ ਸਮਾਨ। ਤੇ ਇੱਥੇ ਹੁਣ ਆਪਾਂ ਪਹਿਲਾਂ ਨਾ ਇਹਦੇ ਵਿੱਚ ਘਿਓ ਲਾ ਲਾਂਗੇ ਥਾਲੀ ਵਿੱਚ, ਤੇ ਫਿਰ ਆਪਾਂ ਬਣਾਵਾਂਗੇ, ਤਿਆਰ ਕਰਾਂਗੇ, ਠੀਕ ਹੈ। ਅੰਦਰ ਆਪਣੀ ਕੜਾਹੀ ਗਰਮ ਹੋ ਜਾਏਗੀ। ਤੇ ਬਸ ਹੁਣ ਆਪਾਂ ਇਹਦੇ ਵਿੱਚ ਪਹਿਲਾਂ ਸਾਰਾ ਚੰਗੀ ਤਰ੍ਹਾਂ ਘਿਓ ਲਾ ਲਿਆ ਵਾ, ਤੇ ਹੁਣ ਆਪਾਂ ਇਹਦੇ ਉੱਤੇ ਲਾਵਾਂਗੇ ਪੀਜ਼ਾ ਸੌਸ। ਚੰਗੀ ਤਰ੍ਹਾਂ ਆਪਾਂ ਸਾਰੇ ਲਾ ਲਾਂਗੇ। ਤੇ ਬਹੁਤ ਜ਼ਿਆਦਾ ਟੇਸਟੀ ਆਪਣਾ ਪੀਜ਼ਾ ਬਣਿਆ ਸੀ, ਤੇ ਪਹਿਲੀ ਵਾਰੀ ਟਰਾਈ ਕੀਤੀ ਸੀ। ਤੇ ਪਹਿਲਾਂ ਆਪਾਂ ਥੋੜ੍ਹੀ ਜਿਹੀ ਪਾ ਲਾਂਗੇ ਇਹਦੇ ਉੱਪਰ ਚੀਜ਼। ਲਓ ਜੀ, ਇਹਦੇ ਉੱਪਰ ਚੰਗੀ ਤਰ੍ਹਾਂ ਆਪਾਂ ਲਾ ਲਾਂਗੇ। ਤੇ ਹੁਣ ਆਪਾਂ ਇਹਦੇ ਉੱਪਰ ਲਾ ਲਾਂਗੇ ਆਪਣੀਆਂ ਸਬਜ਼ੀਆਂ। ਤੇ ਪਹਿਲੀ ਵਾਰ ਮੈਂ ਬਣਾਇਆ ਸੀ ਤੇ ਬਹੁਤ ਜ਼ਿਆਦਾ ਸਵਾਦ ਬਣਿਆ ਸੀ। ਲਓ ਜੀ, ਆਪਣਾ ਰੱਖ ਲਾਂਗੇ ਆਪਣਾ ਟਮਾਟਰ, ਸ਼ਿਮਲਾ ਮਿਰਚਾਂ, ਪਿਆਜ਼।
ਲਓ ਜੀ, ਆਪਣੀ ਸਬਜ਼ੀਆਂ ਆਪਾਂ ਸਾਰੀਆਂ ਉੱਪਰ ਲਾ ਲਈਆਂ ਤੇ ਇਹਦੇ ਉੱਪਰ ਹਾਂ ਹੁਣ ਨਾ ਹੋਰ ਥੋੜ੍ਹੀ ਚੀਜ਼ ਆਪਾਂ ਪਾਵਾਂਗੇ ਕਿ ਬੱਚੇ ਜ਼ਿਆਦਾਤਰ ਪਸੰਦ ਕਰਦੇ ਨੇ ਇੱਦਾਂ ਹੀ ਖਾਣੀ। ਤੇ ਇਹਦੇ ਉੱਪਰ ਹੁਣ ਆਪਾਂ ਪਾਵਾਂਗੇ ਮਸਾਲੇ ਜਿਹੜੇ ਆਪਾਂ ਲਿਆਂਦੇ ਹੋਰ ਵੀ। ਤੇ ਪੀਜ਼ਾ ਨਾ ਇੱਦਾਂ ਹੀ ਵੇਖਣ 'ਚ ਬਹੁਤ ਜ਼ਿਆਦਾ ਵਧੀਆ ਲੱਗਦਾ ਪਿਆ ਸੀ ਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਾ, ਸਿਰਫ ਦਸ ਮਿੰਟ ਵਿੱਚ ਪੀਜ਼ਾ ਤਿਆਰ ਹੋ ਗਿਆ ਸੀ ਇੱਦਾਂ। ਲਓ ਜੀ, ਇਹਦੇ ਉੱਪਰ ਆਪਾਂ ਪਾ ਤੇ ਔਰਗੈਨੋ ਜਿਹੜੀ ਮਸਾਲਾ ਮਿਲਦਾ ਨਾਲ ਤੇ ਇੱਕ ਚਿੱਲੀ ਫਲੈਕਸ। ਲਓ ਜੀ, ਥੋੜ੍ਹਾ ਜਿਹਾ ਆਪਾਂ ਪਾ ਦਾਂਗੇ ਉੱਪਰ ਚਿੱਲੀ ਫਲੈਕਸ। ਤੇ ਬਸ ਹੁਣ ਆਪਾਂ ਨਾ ਉਹਨੂੰ ਰੱਖ ਦਾਂਗੇ ਕੜਾਹੀ ਵਿੱਚ। ਕੜਾਹੀ ਵਿੱਚ ਪਲੇਟ ਰੱਖ ਲਈ, ਪਰ ਬਹੁਤ ਧਿਆਨ ਨਾਲ, ਕਿ ਕੜਾਹੀ ਬਹੁਤ ਜ਼ਿਆਦਾ ਗਰਮ ਸੀ। ਤੇ ਤੁਸੀਂ ਚਾਹੇ ਕੁਛ ਵੀ ਭਾਂਡਾ ਵਿੱਚ ਰੱਖ ਸਕਦੇ, ਜੋ ਵਿੱਚ ਮਤਲਬ ਸੈੱਟ ਆ ਸਕਦਾ ਹੈ। ਤੇ ਦਸ ਮਿੰਟ ਆਪਾਂ ਮਤਲਬ ਰੱਖਾਂਗੇ ਗੈਸ 'ਤੇ ਤੇ ਦਸ ਮਿੰਟ ਵਿੱਚ ਤਿਆਰ ਹੋ ਗਿਆ ਸੀ ਬਹੁਤ ਵਧੀਆ। ਤੇ ਉਨੀ ਦੇਰ ਆਪਾਂ ਇਹ ਦੂਸਰਾ ਵੀ ਤਿਆਰ ਕਰ ਲੈਂਦੇ ਹਾਂ ਤੇ ਇਹਦੇ ਉੱਪਰ ਵੀ ਆਪਾਂ ਪੀਜ਼ਾ ਸੌਸ ਪਹਿਲਾਂ ਲਾ ਲਾਂਗੇ। ਤੇ ਬੱਚੇ ਵੀ ਖਾ ਕੇ ਹੋ ਗਏ ਸੀ ਖੁਸ਼, ਕਿਉਂਕਿ ਬਾਜ਼ਾਰੋਂ ਲਿਆਓ ਤੁਹਾਨੂੰ ਪਤਾ ਬਹੁਤ ਮਹਿੰਗਾ ਆਉਂਦਾ ਹੈ। ਤੇ ਇੱਕ ਤਾਂ ਇਹ ਸਫਾਈ ਨਾਲ ਆਪਣੇ ਹੱਥੀਂ ਆਪਾਂ ਹਰ ਚੀਜ਼ ਪਾਈ ਆ। ਤੇ ਬਾਜ਼ਾਰੋਂ ਲਿਆਓ ਤੁਹਾਨੂੰ ਪਤਾ ਇੱਕ ਆਉਣਾ ਹੈ, ਇੰਨੇ 'ਚ ਇੰਨੇ 'ਚ ਆਪਾਂ ਦੋ ਤਿੰਨ ਆਪਣੇ ਤਿਆਰ ਆਰਾਮ ਨਾਲ ਹੋ ਜਾਣੇ ਆ। ਤੇ ਬੱਚੇ ਵੀ ਖਾ ਕੇ ਖੁਸ਼ ਹੋ ਗਏ। ਆਪਣੀ ਮਨਪਸੰਦ ਦੀਆਂ ਸਬਜ਼ੀਆਂ ਪਾ ਲਈਆਂ, ਆਪਣੀ ਮਤਲਬ ਪਸੰਦ ਦਾ ਬਣਾਇਆ ਸਫਾਈ ਨਾਲ। ਤੇ ਲਓ ਜੀ, ਉੱਪਰ ਆਪਾਂ ਪਾ ਲਾਂਗੇ ਹੁਣ ਚੀਜ਼ ਸੌਸ, ਸਾਰਾ ਸਮਾਨ ਇਹਦੇ ਉੱਪਰ ਵੀ ਜੋ ਜੋ ਆਪਾਂ ਬਣਾਇਆ ਲਿਆਂਦਾ ਹੈ। ਲਓ ਜੀ, ਆਪਾਂ ਅੰਦਰ ਨੂੰ ਤਿਆਰ ਕਰਕੇ ਰੱਖ ਲਿਆ ਵਾ ਆਪਣਾ, ਉਨੀ ਦਿਨ ਉਹ ਵੀ ਤਿਆਰ ਹੋ ਜਾਵੇਗਾ। ਤੇ ਬੱਚੇ ਬੇਸਬਰੀ ਨਾਲ ਕਰ ਰਹੇ ਨੇ ਵੇਟ ਕਿ ਫਟਾਫਟ ਪੀਜ਼ਾ ਤਿਆਰ ਹੋ ਜਾਏ ਆਪਣਾ। ਲਓ ਜੀ, ਉੱਪਰ ਆਪਾਂ ਪਾ ਦਾਂਗੇ ਹੁਣ ਸਾਰਾ ਔਰਗੈਨੋ ਤੇ ਨਾਲ ਚਿੱਲੀ ਫਲੈਕਸ। ਤੇ ਕੜਾਹੀ ਉੱਪਰੋਂ ਢੱਕਣ ਬਹੁਤ ਜ਼ਿਆਦਾ ਗਰਮ ਹੋ ਗਿਆ ਸੀ ਤੇ ਪੀਜ਼ਾ ਆਪਣਾ ਹੋ ਗਿਆ ਤਿਆਰ। ਤੇ ਇੰਨੀ ਮੈਨੂੰ ਖੁਸ਼ੀ ਹੋਈ ਕਿ ਪਿਆ ਪੀਜ਼ਾ ਬਹੁਤ ਵਧੀਆ ਆਪਣਾ ਬਣ ਗਿਆ ਸੀ, ਉਹ ਵੀ ਪਹਿਲੀ ਵਾਰ ਬਣਾਉਣ ਵਾਲੀ। ਤੇ ਬੜੀ ਮੁਸ਼ਕਲਾਂ ਵਿੱਚੋਂ ਕੱਢਿਆ ਕਿਉਂਕਿ ਹੱਥ ਨਹੀਂ ਪੈਣ ਡਿਆ। ਲਓ ਜੀ, ਦੂਜਾ ਵੀ ਅਸੀਂ ਆਪਣਾ ਅੰਦਰ ਨੂੰ ਰੱਖ ਦਿੰਦੇ ਹਾਂ, ਜਿੰਨੀ ਦੇਰ ਨੂੰ ਆਪਾਂ ਬੱਚਿਆਂ ਨੂੰ ਉਹ ਦਿੰਦੇ ਹਾਂ। ਤੇ ਜਿਹੜਾ ਤਿਆਰ ਕੀਤਾ ਉਹ ਵੀ ਆਪਾਂ ਹੀ ਅੰਦਰ ਰੱਖ ਦਿੰਦੇ ਹਾਂ ਦਸ ਮਿੰਟ ਵਾਸਤੇ ਤੇ ਉਹ ਵੀ ਫਿਰ ਤਿਆਰ ਹੋ ਜਾਏਗਾ। ਲਓ ਜੀ, ਤੁਸੀਂ ਦੇਖ ਸਕਦੇ ਬਹੁਤ ਵਧੀਆ ਬਣਿਆ ਇਹ, ਵੇਖਣ 'ਚ ਬੜਾ ਵਧੀਆ ਲੱਗਦਾ ਪਿਆ ਏ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਤੇ ਜੇ ਵੀਡੀਓ ਵਧੀਆ ਲੱਗੀ ਹੈ, ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਲਓ ਜੀ, ਆਪਾਂ ਹੁਣ ਇਹਦੇ ਕੱਟਨੇ ਆ ਪੀਸ। ਤੇ ਮੇਰੇ ਕੋਲ ਨਾ ਕਟਰ ਨਹੀਂ ਹੈਗਾ, ਪੀਜ਼ਾ ਕਟਰ ਜਿਹੜਾ ਹੁੰਦਾ ਏ, ਇਹ ਆਪਾਂ ਚਾਕੂ ਨਾਲ ਹੀ ਕੱਟਦੇ ਪਏ ਹਾਂ। ਤਾਂ ਆਪਾਂ ਹੁਣ ਕਰ ਲੈਂਦੇ ਹਾਂ ਪੀਸ ਇਹਨਾਂ ਦੇ ਛੋਟੇ ਛੋਟੇ। ਤਾਂ ਲਓ ਜੀ, ਤੁਸੀਂ ਦੇਖ ਸਕਦੇ ਇੰਨਾ ਸਵਾਦ ਤੇ ਟੇਸਟੀ ਪੀਜ਼ਾ ਬਣਿਆ ਸੀ ਨਾ, ਤੁਸੀਂ ਵੀ ਖਾਓ। ਤੇ ਅੱਜ ਦੀ ਵੀਡੀਓ ਦਾ ਆਪਾਂ ਐਂਡ ਇੱਦਾਂ ਹੀ ਕਰਾਂਗੇ। ਲਓ ਜੀ, ਦੂਜਾ ਆਪਣਾ ਪੀਜ਼ਾ ਵੀ ਹੋ ਗਿਆ ਤਿਆਰ ਤੇ ਬਹੁਤ ਸਵਾਦ ਬਣਿਆ ਸੀ ਇਹ ਵੀ ਪੀਜ਼ਾ ਤੇ ਇੰਨਾ ਟੇਸਟੀ ਬਣਿਆ, ਬੱਚੇ ਵੇਖ ਕੇ ਹੋ ਗਏ ਖੁਸ਼।